ਪੰਜਾਬ ਦੇ ਵਿੱਚ ਬਲਾਕ ਸੰਮਤੀ ਅਤੇ ਜਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਅੱਜ ਆਖਰੀ ਤਰੀਕ ਸੀ ਨਾਮਜ਼ਦਗੀ ਦੀ, ਜਿਸ ਨੂੰ ਲੈ ਕੇ ਅੱਜ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਪਰ ਇਹ ਪੱਤਰ ਭਰੇ ਜਾ ਰਹੇ ਸੀ ਉਮੀਦਵਾਰਾਂ ਵੱਲੋਂ। ਤਾਂ ਕਈ ਥਾਵਾਂ ਦੇ ਉੱਪਰ ਅੱਜ ਝੜਪ ਦੀਆਂ ਵੀ ਤਸਵੀਰਾਂ ਸਾਹਮਣੇ ਆਈਆਂ। ਹਾਲਾਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਅਸੀਂ ਅਜਿਹਾ ਕੁਝ ਨਹੀਂ ਕਰਾਂਗੇ, ਕਿਸੇ ਨਾਲ ਕੋਈ ਧੱਕਾ ਨਹੀਂ ਹੋਵੇਗਾ, ਪਰ ਫਿਰ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ। ਇਸ ਉੱਪਰ ਆਪਾਂ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਸੁਖਜਿੰਦਰ ਸਹੋਤਾ ਜੀ ਮੌਜੂਦ ਨੇ, ਉਹਨਾਂ ਦੇ ਕਰਦੇ ਆ ਵਿਚਾਰ ਚਰਚਾ ਇਸ ਬਾਰੇ ਨੂੰ ਲੈ ਕੇ। ਸੁਖਜਿੰਦਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਦੀ ਗੱਲ ਕਰੀਏ ਤਾਂ ਸਰਕਾਰ ਦੇ ਦਾਅਵੇ ਸੀ ਕਿ ਬਿਲਕੁਲ ਸ਼ਾਂਤਪੂਰਨ ਤਰੀਕੇ ਨਾਲ ਕਿਸੇ ਨਾਲ ਕੋਈ ਵਧੀਕੀ ਨਹੀਂ ਕੀਤੀ ਜਾਵੇਗੀ। ਸਭ ਤੋਂ ਪਹਿਲਾਂ ਆਪਾਂ ਗੱਲ ਆਪਣੇ ਫਰੀਦਕੋਟ ਦੀ ਕਰਦੇ ਹਾਂ ਵੀ ਫਰੀਦਕੋਟ ਦੇ ਵਿੱਚ ਕਿਵੇਂ ਦੀ ਸਥਿਤੀ ਰਹੀ ਅੱਜ ਦੀ?
ਤੇ ਜੱਗੇ, ਬਹੁਤ ਵਧਾਈ ਦੇ ਪਾਤਰ ਨੇ ਫਰੀਦਕੋਟ, ਜੈਤੋ ਤੇ ਕੋਟਕਪੂਰਾ ਦੇ ਐਮਐਲਏ, ਬਹੁਤ ਪੀਸਫੁਲ ਤਰੀਕੇ ਨਾਲ, ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ, ਤੇ ਉਨੇ ਹੀ ਧੰਨਵਾਦੀ ਨੇ ਵਿਰੋਧੀ ਪਾਰਟੀਆਂ ਦੇ ਨੇਤਾ, ਜਿਨ੍ਹਾਂ ਨੇ ਵੀ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਨਹੀਂ ਕੀਤੀ।
ਹਾਂ ਹਾਂ ਹੂੰ
ਸਾਰਿਆਂ ਨੇ ਬੜੇ ਤਾਲਮੇਲ ਦੇ ਨਾਲ, ਬੜੀ ਅਪਣੱਤ ਨਾਲ, ਬੜੇ ਪਿਆਰ ਭਰੇ ਸਲੀਕੇ ਦੇ ਨਾਲ, ਬੜੇ ਮਤਲਬ ਸੁਲਝੇ ਹੋਏ ਬੰਦਿਆਂ ਦੇ ਵਾਂਗੂ ਜਿਹੜੀ ਹੈਗੀ ਚੋਣਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਸੀ ਉਹ ਦਾਖਲ ਕਰਵਾਤੇ ਆ।
ਹੂੰ ਹੂੰ
ਕੱਲ ਨੂੰ ਇਹਨਾਂ ਦੀ ਜਾਂਚ ਹੋ ਜਾਣੀ ਹੈ ਤੇ ਪਰਸੋਂ ਜਿਹੜਾ ਹੈਗਾ ਛੇ ਤਰੀਕ ਤੱਕ ਕਾਗਜ਼ ਵਾਪਸ ਲੈਣ ਦਾ ਸਮਾਂ ਹੈ, ਤੇ ਉਸ ਤੋਂ ਬਾਅਦ ਜਿਹੜੇ ਹੈਗੇ ਰਹਿ ਗਏ ਬੰਦੇ ਉਹ ਫਿਰ ਚੋਣ ਮੈਦਾਨ ਦੇ ਵਿੱਚ ਉਹ ਆ ਜਾਣਗੇ।
ਹਾਂ ਬਾਕੀ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕਈ ਥਾਵਾਂ ਤੋਂ ਅੱਜ ਕਾਫੀ ਭਿਆਨਕ ਤਸਵੀਰਾਂ ਆਪਾਂ ਕਹਿ ਸਕਦੇ ਹਾਂ, ਝੜਪ ਦੀਆਂ ਤਸਵੀਰਾਂ, ਹੰਗਾਮੇ ਦੀਆਂ ਤਸਵੀਰਾਂ ਆਈਆਂ, ਕਾਗਜ਼ ਖੋਹਣ ਦੀ ਗੱਲ ਆਈ ਹੈ, ਤੇ ਉਹ ਚੀਜ਼ ਨੂੰ ਆਪਾਂ ਕਿਵੇਂ ਦੇਖਦੇ ਹੁਣ ਇਸ ਵਿੱਚ?
ਦੇਖੋ, ਜਿਹੜੀ ਮੈਂ ਕਹਿਣਾ ਕਿ ਕੋਈ ਵੀ ਪਾਰਟੀ, ਕੋਈ ਵੀ ਆਗੂ ਇਹ ਨਹੀਂ ਚਾਹੁੰਦਾ ਹੋਊਗਾ ਕਿ ਸਾਡੀ ਬੇਇੱਜ਼ਤੀ ਹੋਵੇ, ਹਨਾ?
ਹੂੰ ਹੂੰ
ਉਹ ਵੀ ਉਦੋਂ ਜਦੋਂ ਕਿਸੇ ਤਰ੍ਹਾਂ ਦੀ ਕੋਈ ਆਡੀਓ ਵਾਇਰਲ ਹੋ ਕੇ ਤੇ ਪਹਿਲਾਂ ਹੀ ਸਵਾਲ ਚੁੱਕੇ ਗਏ ਹੋਣ, ਹਨਾ?
ਹੂੰ
ਪਰ ਇਹ ਜਿਹੜੇ ਕੁਝ, ਮੈਂ ਤਾਂ ਇਹ ਸੋਚਦਾ ਹਾਂ ਕਿ ਜਿਹੜੇ ਬੰਦੇ ਨੇ ਕੀਤੀ ਆ ਉਹ ਹੋਸ਼ੇ ਤੇ ਅਕਲੋਂ ਹੀਣੇ ਬੰਦੇ ਨੇ, ਜਿਨ੍ਹਾਂ ਨੇ ਇਹ ਵਾਰਦਾਤ, ਇਹ ਕਾਰਵਾਈਆਂ ਨੂੰ ਅੰਜਾਮ ਦਿੱਤਾ ਹੈ, ਜਿਨ੍ਹਾਂ ਨੇ ਉਹ ਇੱਕ ਉਹ ਕਾਗਜ਼ ਖੋਹ ਕੇ ਭੱਜਦਾ ਆਇਆ, ਤੇ ਕੋਲੇ ਤਾਂ ਕੈਮਰਿਆਂ ਵਾਲੇ ਖੜੇ ਆ, ਪਤੰਦਰਾ ਤੇਰਾ ਮੂੰਹ ਵਿੱਚ ਦਿਸੀ ਜਾਂਦਾ ਵੀ ਤੂੰ ਕੌਣ ਹੈ, ਕੱਲ ਨੂੰ ਤੇਰੇ ਤੇ ਪਰਚਾ ਹੋ ਜਾਣਾ, ਫਿਰ ਕੀ ਕਰੇਗਾ, ਹਨਾ?
ਹੂੰ ਹੂੰ ਹੂੰ
ਕਾਗਜ਼ ਖੋਹ ਕੇ ਤੂੰ ਭੱਜਿਆ ਜਾਣਾ, ਕੀ ਹੋ ਜਾਊਗਾ? ਬੰਦਾ ਚੋਣ ਲੜੂਗਾ, ਚੋਣ ਮੈਦਾਨ ਚ ਆਜੂ, ਹੋ ਸਕਦਾ ਵੀ ਉਹ ਕਾਗਜ਼ ਰੱਦ ਹੋਣੇ ਹੁੰਦੇ, ਪੂਰੇ ਹੀ ਨਾ ਹੁੰਦੇ, ਆਪਦੇ ਤੇ ਕਾਲਖ ਲੈ ਲਈ।
ਹੂੰ
ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਦੇਖੋ, ਇਹ ਜਿਹੜੀਆਂ ਚੋਣਾਂ ਨੇ, ਇਹ ਸਾਡੇ ਸੰਵਿਧਾਨ ਨੇ ਸਾਨੂੰ ਹੱਕ ਦਿੱਤਾ ਆਪਣਾ ਮਨਪਸੰਦੀਦਾ ਕੈਂਡੀਡੇਟ ਚੁਣਨ ਦਾ, ਆਪਦਾ ਮਨਪਸੰਦੀ ਦੀ ਸਾਡੀ, ਮੰਨ ਲਓ ਜਿਹੜਾ ਬੰਦਾ ਸਾਡੀ ਆਵਾਜ਼, ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਅੱਗੇ ਸਰਕਾਰ ਤੱਕ ਪਹੁੰਚਾਵੇ ਤੇ ਜੋ ਉਹਨਾਂ ਦੀਆਂ ਸਮੱਸਿਆਵਾਂ ਨੇ ਲੋਕਾਂ ਦੀਆਂ ਉਹ ਹੱਲ ਹੋਣ।
ਹੂੰ ਹੂੰ
ਪਰ ਜੇਕਰ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਉਹ ਜਿਹੜੀ ਕਿਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਡਾਕਾ ਹੈ ਲੋਕਾਂ ਦੇ ਹੱਕਾਂ ਤੇ, ਲੋਕਾਂ ਦੇ ਵੋਟ ਪਾਉਣ ਦੇ ਅਧਿਕਾਰ ਤੇ, ਜਿਹੜਾ ਕਿ ਇਹ ਜਿਹੜਾ ਹੈਗਾ ਸਰਕਾਰ ਨੂੰ ਇਸ ਪਾਸੇ ਪੂਰਾ ਧਿਆਨ ਦੇਣਾ ਚਾਹੀਦਾ।
ਹੂੰ ਹੂੰ
ਜਿਹੜੇ ਬੰਦਿਆਂ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ, ਅਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਦੀ ਜਾਂਚ ਕਰਕੇ ਬਣਦਾ ਰੋਲ ਉਹਦਾ ਤੈਅ ਕਰਕੇ ਉਹਨੂੰ ਬਣਦੀ ਜਿਹੜੀ ਹੈਗੀ ਸਜ਼ਾ ਉਹ ਦੇਣੀ ਬਣਦੀ ਹੈ।
ਹਾਂ ਕਿਸੇ ਵੀ ਗੱਲ। ਹੁਣ ਵੇਖਿਆ ਜਾਊ ਫਿਰ ਤਾਂ ਇਲੈਕਸ਼ਨ ਵਾਲੇ ਦਿਨ ਵੀ ਇੱਥੇ ਪੂਰਾ ਧਿਆਨ ਰੱਖਣਾ ਪੈਣਾ ਪੰਜਾਬ ਪੁਲਿਸ ਨੂੰ। ਜੇ ਹੁਣ ਹੀ ਇਹ ਸਮਾਂ ਸੀ ਤੇ ਇਲੈਕਸ਼ਨ ਵੇਲੇ ਵੀ ਉਹ ਏਰੀਆ ਦੇ ਵਿੱਚ ਫਿਰ ਧੱਕਾ ਤਾਂ ਹੋ ਸਕਦਾ।
ਬਿਲਕੁਲ। ਦੇਖੋ, ਕਿ ਆਪਾਂ ਕਿਸੇ ਪਾਰਟੀ ਨੂੰ ਨਿੰਦ ਨਹੀਂ ਸਕਦੇ ਇਸ ਮਸਲੇ 'ਚ ਤੇ ਕਿਸੇ ਨੂੰ ਸਲਾਹ ਨਹੀਂ ਸਕਦੇ।
ਹੂੰ
ਸਾਰੀਆਂ ਪਾਰਟੀਆਂ ਦੇ ਵਿੱਚ ਕੁਛ ਨਾ ਕੁਛ ਜਿਹੜੇ ਹੈਗੇ ਆ ਕਾਂਗਿਆਰੀ ਹੁੰਦੀ ਹੈ, ਉਹ ਕਰਦੇ ਨੇ।
ਹੂੰ
ਉਨੀ ਕਿ ਹਰ ਇੱਕ ਪਾਰਟੀ ਦੀ ਸਰਕਾਰ ਵੇਲੇ ਹਰ ਇੱਕ ਪਾਰਟੀ ਦਾ ਬੰਦਾ ਜਿਹੜਾ ਹੈਗਾ, ਜਿਹਦੀ ਆਪਦੀ ਸਰਕਾਰ ਹੁੰਦੀ ਆ, ਉਹ ਆਪਦੀ ਜ਼ੋਰ ਅਜਮਾਇਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਇਹਦਾ ਇਹ ਡਾਇਰੈਕਟ ਇਹ ਨਹੀਂ ਹੁੰਦਾ ਕਿ ਸਰਕਾਰ ਉਹਨੂੰ ਕਹਿ ਰਹੀ ਹੈ ਨਹੀਂ, ਜਾਂ ਉਹਦਾ ਲੀਡਰ ਉਹਨੂੰ ਕਹਿ ਰਿਹਾ ਨਹੀਂ। ਲੀਡਰ ਕਿਸੇ ਹੱਦ ਤੱਕ ਇਹ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਅਣਅਧਿਕਾਰਤ ਗਤੀਵਿਧੀਆਂ ਇਹ ਕਰਨ ਦੇ ਲਈ ਆਪਦੇ ਜਿਹੜੇ ਹੈਗੇ ਆ ਬੰਦਿਆਂ ਨੂੰ ਨਹੀਂ ਕਹਿੰਦੇ।
ਹੂੰ
ਹੋ ਸਕਦਾ ਇੱਕਾ ਦੁੱਕਾ ਕਹਿੰਦੇ ਹੁਣ, ਪਰ ਜ਼ਿਆਦਾਤਰ ਲੀਡਰ ਆਪਣੇ ਉੱਪਰ ਦਾਗ ਨਹੀਂ ਲੱਗਣ ਦੇਣਾ ਚਾਹੁੰਦੇ। ਕਾਰਨ ਇਹ ਕਿ ਹਲੇ ਜਦੋਂ ਇੱਕ ਸਾਲ ਰਹਿ ਗਿਆ ਲੀਡਰਾਂ ਦੇ ਆਪਦੇ ਫੀਲਡ ਵਿੱਚ ਜਾਣ ਦਾ, ਲੋਕਾਂ ਤੋਂ ਫਤਵਾ ਲੈਣ ਦਾ, ਤੇ ਜੇ ਅੱਜ ਉਹ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰਨਗੇ ਜਿਹੜੇ ਬੰਦੇ ਜਿਹੜਾ ਹੈਗਾ ਕਾਨੂੰਨ ਨੂੰ ਛਿੱਕੇ ਟੰਗ ਕੇ ਲੋਕਾਂ ਦੀ ਆਵਾਜ਼ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਸਹੀ ਆਵਾਜ਼ ਲੋਕਾਂ ਤੱਕ ਨਾ ਪਹੁੰਚੇ, ਮਤਲਬ ਜਿਹੜਾ ਕੈਂਡੀਡੇਟ ਉਹ ਚੁਣਨਾ ਚਾਹੁੰਦੇ ਆ ਉਹ ਨਾ ਚੁਣਿਆ ਜਾਵੇ ਤੇ ਉਹਨਾਂ ਦੇ ਹੱਕ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਫਿਰ ਕਿਤੇ ਨਾ ਕਿਤੇ ਉਹਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ।
ਹੂੰ ਹਾਂ ਬਿਲਕੁਲ, ਹਾਂ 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 ਮੈਨੂੰ ਲੱਗਦਾ ਕਿਤੇ ਵਰਕਰਾਂ ਦੇ ਉਹ ਤਾਂ ਨਹੀਂ ਹੋ ਗਿਆ ਵੀ ਕਹਿੰਦੇ ਸਾਮ ਦਾ ਉਹਨਾਂ ਨੇ ਤਾਂ ਵੈਸੇ ਹੀ ਕਿਹਾ ਹੋਵੇ ਤੇ ਇਹ ਗੱਲ ਨੂੰ ਸੀਰੀਅਸ ਲੈ ਕੇ ਲੱਗ ਪਏ ਹੁਣ।
ਮੈਨੂੰ ਐਂ ਲੱਗਦਾ ਹੈ ਕਿ ਲੀਡਰਾਂ ਨੇ ਸਾਮਦਾਮ ਦੰਡ ਭੇਦ ਵਾਲੀ ਜਿਹੜੀ ਗੱਲ ਸੀਗੀ ਉਹਨੂੰ ਸੀਰੀਅਸ ਨਹੀਂ ਲਿਆ ਤੇ ਇਹ ਬੰਦੇ ਕੁਝ ਕੁ ਬੰਦੇ ਉਹਨੂੰ ਸੀਰੀਅਸ ਲੈ ਗਏ ਤੇ ਉਧਰਲੇ ਪਾਸੇ ਨੂੰ ਤੁਰ ਪਏ।
ਹਾਂ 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 ਇਹ ਲੈ ਕੇ ਸੀਰੀਅਸ ਲੈ ਕੇ ਨਾ।
ਪਰ ਭਾਈ ਗੱਲ ਸੁਣ ਲਓ, ਉਹ ਕਹਿਣ ਵਾਲੇ ਕਹਿ ਗਏ, ਜੇ ਭੁਗਤਣੀ ਤੁਹਾਨੂੰ ਪੈਣੀ ਆ, ਜਿਹੜੇ ਇਸ ਗੱਲ ਨੂੰ ਸੀਰੀਅਸ ਲੈਣਗੇ ਤੇ ਜਿਹੜੇ ਇਸ ਗੱਲ ਨੂੰ ਅਮਲੀ ਜਾਮਾ ਪਹਿਨਾਉਣਗੇ।
ਹਾਂ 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 ਬਿਲਕੁਲ। ਨਹੀਂ, ਉਹ ਜਿਹੜਾ ਸਵਾਲ ਤਾਂ ਉਸ ਉਸ ਵਿਧਾਇਕ ਤੇ ਹੋਣਾ ਨਾ ਜਿਹਦੀ ਏਰੀਆ ਦੇ ਵਿੱਚ ਹੋਈ ਵੀ ਉਹਨੇ ਧੱਕਾ ਕਰਾਇਆ, ਉਹਦੇ ਬੰਦੇ ਨੇ ਕਰਾਇਆ।
ਬਿਲਕੁਲ, ਇਹ ਉਸ ਵਿਧਾਇਕ ਤੇ ਉਸ ਏਰੀਏ ਦੇ ਜਿਹੜਾ ਹੈਗਾ ਅਫਸਰਾਂ ਤੇ ਇਹ ਸਵਾਲ ਉੱਠਣਾ ਕਿ ਬਈ ਤੁਹਾਡੇ ਏਰੀਏ 'ਚ ਕਿਉਂ ਹੋਇਆ, ਹੋਣਾ ਨਹੀਂ ਚਾਹੀਦਾ ਸੀ। ਪਰ ਉਹਨਾਂ ਅਫਸਰਾਂ ਨੂੰ, ਸਰਕਾਰ ਨੂੰ, ਉਸ ਏਰੀਏ ਦੇ ਜਿਹੜੇ ਲੀਡਰ ਨੂੰ ਇਹ ਚਾਹੀਦਾ ਕਿ ਭਾਈ ਇਹਦੀ ਕਲੀਨ ਐਂਡ ਫੇਅਰ ਜਾਂਚ ਹੋਵੇ, ਜਿਹੜੇ ਬੰਦੇ ਦਾ ਬਣਦਾ ਜਿੰਨਾ ਰੋਲ ਆ ਉਹਦੇ ਤੇ ਬਣਦੀ ਉਨੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਅੱਜ ਵੈਸੇ ਵੇਖਿਆ ਕਿਹੜੇ ਕਿਹੜੇ ਏਰੀਆ ਦੇ ਵਿੱਚ ਜ਼ਿਆਦਾ ਇਹ ਜਿਹੀਆਂ ਤਸਵੀਰਾਂ ਸਾਹਮਣੇ?
ਇੱਕ ਤਾਂ ਡੇਰਾ ਬਾਬਾ ਨਾਨਕ ਦੇ ਵਿੱਚ, ਪਟਿਆਲਾ ਏਰੀਏ ਦੇ ਵਿੱਚ ਤੇ ਇੱਕ ਵਿਰਸਾ ਸਿੰਘ ਵਲਟੋਹਾ ਹੋਣਾ ਦੇ ਏਰੀਏ ਦੇ ਵਿੱਚ, ਉੱਥੇ ਕਾਫੀ ਜਿਹੜੀ ਹੈ ਧੱਕਾ ਮੁੱਕੀ ਹੋਣ ਨੂੰ ਦੇਖਣ ਨੂੰ ਮਿਲੀ ਹੈ। ਕਈ ਜਗ੍ਹਾ ਤੇ ਪੱਗਾਂ ਲੱਥੀਆਂ ਨੇ।
ਹੂੰ ਹੂੰ
ਤਾਂ ਪੱਗ ਜਿਹੜੀ ਦਸਤਾਰ ਹੈ ਇਹ ਜਿਹੜੀ ਹੈਗੀ ਹੈ ਇੱਕ ਬੰਦੇ ਦੀ ਇੱਜ਼ਤ ਹੁੰਦੀ ਹੈ, ਤੇ ਜਦੋਂ ਤੁਸੀਂ ਕਿਸੇ ਦੀ ਇੱਜ਼ਤ ਨਾਲ ਖੇਡੋਗੇ ਤਾਂ ਤੁਹਾਡਾ ਮੰਨ ਲਓ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੁਝ ਚੰਗਾ ਉਹਦੇ 'ਚ ਕਮਾ ਪਾਓਗੇ।
ਹੂੰ
ਹਰ ਇੱਕ ਬੰਦੇ ਦੀ ਆਪਣਾ ਸਤਿਕਾਰ ਹੈ, ਆਪਣੀ ਇੱਜ਼ਤ ਹੈ, ਹਰ ਇੱਕ ਬੰਦੇ ਦੀ ਸੈਲਫ ਰਿਸਪੈਕਟ ਹੁੰਦੀ ਹੈ, ਤੇ ਪਰ ਕਿਸੇ ਦੀ ਇਦਾਂ ਇੱਜ਼ਤ ਦੇ ਨਾਲ ਵੀ ਖੇਡਣਾ ਜਿਹੜਾ ਉਹ ਚੰਗੀ ਗੱਲ ਨਹੀਂ ਹੁੰਦੀ।
ਯਾਨੀ ਕਿ ਆਸ ਕਰਦੇ ਆ ਕਿ ਜਿਹੜੇ ਹੁਣ ਗਲਤੀਆਂ ਰਹੀਆਂ ਨੇ ਉਹ ਹੋ ਸਕਦਾ ਜਿਹੜੀ ਇਲੈਕਸ਼ਨ ਉਸ ਸਮੇਂ ਇਹ ਚੀਜ਼ ਨਾ ਸਾਹਮਣੇ ਆਵੇ ਨਾ।
ਇਸ ਦਾ ਆਸ ਵੀ ਕਰਦੇ ਆ, ਅਪੀਲ ਵੀ ਕਰਦੇ ਆ, ਸਰਕਾਰ ਨੂੰ ਬੇਨਤੀ ਹੈ, ਜੋਦੜੀ ਅਰਦਾਸ ਹੈ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਜਿਹੜੇ ਚੋਣ ਲੜ ਰਹੇ ਨੇ, ਜਿਹੜੇ ਉਹਨਾਂ ਦੇ ਵੋਟਰ ਨੇ, ਜਿਹੜੇ ਉਹਨਾਂ ਦੇ ਸਪੋਰਟਰ ਨੇ ਜਾਂ ਲੀਡਰ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਭਾਈ ਅਸੀਂ ਤੁਹਾਨੂੰ ਬੇਨਤੀ ਕਰਨ ਜੋਗੇ ਤਾਂ ਹੈ ਨਹੀਂ, ਪਰ ਫਿਰ ਵੀ ਤੁਹਾਨੂੰ ਬੇਨਤੀ ਹੈ ਵੀ ਪੰਜਾਬ ਦਾ ਮਾਹੌਲ ਹੈ ਜਿਹੜਾ ਇਹਨੂੰ ਵਿਗਾੜੋ ਨਾ, ਭਾਈਚਾਰਕ ਸਾਂਝ ਬਣੀ ਰਵੇ।
ਹਾਂ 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 ਹੂੰ ਹੂੰ
ਜੋ ਲੋਕਾਂ ਦਾ ਅਧਿਕਾਰ ਆ ਵੋਟ ਪਾਉਣ ਦਾ, ਉਹਦੇ ਤੋਂ ਲੋਕਾਂ ਨੂੰ ਜਿਹੜਾ ਹੈਗਾ ਲਾਂਭੇ ਨਹੀਂ ਕਰਨਾ ਕਰਨ ਦਿਓ, ਉਹਨਾਂ ਨੂੰ ਆਪਦਾ ਵੋਟ ਦਾ ਅਧਿਕਾਰ ਜਿਹੜਾ ਵਰਤਣ ਦਿਓ, ਲੋਕਾਂ ਨੂੰ ਵੋਟ ਪਾਉਣ ਦਿਓ, ਆਪਣਾ ਮਨਪਸੰਦੀਦਾ ਨੇਤਾ ਉਹਨਾਂ ਨੂੰ ਚੁਣਨ ਦਿਓ।
ਹਾਂ
ਜੇ ਭਾਈ ਤੁਸੀਂ ਚੰਗੇ ਕੰਮ ਕੀਤੇ ਹੋਣਗੇ ਜਾਂ ਲੋਕ ਤੁਹਾਨੂੰ ਚਾਹੁੰਦੇ ਆ, ਤੁਹਾਨੂੰ ਚੁਣ ਲੈਣਗੇ, ਤੇ ਜੇ ਕਿਸੇ ਹੋਰ ਨੇ ਕੀਤਾ ਤਾਂ ਉਹਨੂੰ ਚੁਣ ਲੈਣਗੇ।
ਬਿਲਕੁਲ।
ਚਲੋ ਧੰਨਵਾਦ ਜੀ ਗੱਲਬਾਤ ਕਰਨ ਲਈ।
ਬਹੁਤ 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 ਧੰਨਵਾਦ ਜੀ।
ਸੁਣਿਆ ਸਾਡੇ ਸੀਨੀਅਰ ਪੱਤਰਕਾਰ ਸੁਰਿੰਦਰ ਸੋਤਾ ਜੀ ਵੱਲੋਂ ਬਾਖੂਬੀ ਗੱਲਬਾਤ ਕੀਤੀ ਗਈ ਹੈ। ਜਿਵੇਂ ਕਈ ਥਾਵਾਂ ਦੇ ਉੱਪਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਪਰ ਸਰਕਾਰ ਵੱਲੋਂ ਲੱਖ ਦਾਅਵਾ ਕੀਤਾ ਗਿਆ, ਪਰ ਫਿਰ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀਆਂ ਕਾਰਵਾਈਆਂ ਉੱਤੇ ਕੀ ਕਾਰਵਾਈ ਹੁੰਦੀ ਹੈ ਤੇ ਚੋਣਾਂ ਜਿਹੜੀਆਂ ਹੈਗੀਆਂ, ਜਿਸ ਦਿਨ ਚੌਦਾਂ ਤਰੀਕ ਹੈਗੀ ਆ, ਉਹ ਅਮਨ ਅਮਾਨ ਨਾਲ ਨੇਪਰੇ ਚੜ੍ਹਨ। ਅਸੀਂ ਵੀ ਇਹ ਅਪੀਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਅਮਨ ਅਮਾਨ ਨੂੰ ਬਣਾਏ ਰੱਖੇ ਅਤੇ ਵੋਟ ਪਾਉਣ ਦਾ ਸਭ ਨੂੰ ਅਧਿਕਾਰ ਹੈ, ਆਪਣੇ ਅਧਿਕਾਰਾਂ ਲਈ ਹਰ ਖੜ੍ਹਦੇ ਨੇ ਤੇ ਆਪਣਾ ਜਿਹੜਾ ਇਸਤੇਮਾਲ ਉਸ ਚੀਜ਼ ਦਾ ਕਰਨਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਗੱਲਬਾਤ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਦੋਸਤੋ। ਧੰਨਵਾਦ।